ਮੈਂ ਐਡਮਿਨਿਸਟ੍ਰੇਸ਼ਨ ਨੂੰ, ਚੀਫ ਸੈਕਟਰੀ ਸਾਹਿਬ ਨੂੰ, ਪ੍ਰ- ਪ- ਜਿਹੜੇ ਆਪਣੇ ਪ੍ਰਮੁੱਖ ਸਕੱਤਰ ਨੇ ਮੁੱਖ ਮੰਤਰੀ ਸਾਹਿਬ ਦੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡੇ ਜਿਹੜੇ ਰਾਈਟ ਆ, ਜੋ ਮੀਟਿੰਗਾਂ 'ਚ ਫੈਸਲੇ ਹੋ ਰਹੇ ਨੇ, ਜੋ ਮੀਟਿੰਗਾਂ ਹੋ ਰਹੀਆਂ ਨੇ, ਉਹਦੇ ਜਿਹੜੇ ਸਾਡੇ ਹੱਕ ਹੱਕੀ ਮੰਗਾਂ ਉਹ ਮੰਨ ਲੈਣ, ਨਹੀਂ ਤਾਂ ਸਾਨੂੰ ਮਜਬੂਰ ਹੋ ਕੇ ਹੜਤਾਲ ਵੱਲ ਜਾਣਾ ਪਏਗਾ। ਲੋਕ ਕਹਿੰਦੇ ਵੱਡਾ ਐਕਸ਼ਨ, ਯਾਰ ਵੱਡਾ ਐਕਸ਼ਨ ਕਹਿ ਕਹਿ ਕੇ ਤਾਂ ਕਿਹੜਾ ਵੱਡਾ ਐਕਸ਼ਨ? ਸਿਰਫ ਹੜਤਾਲ ਹੀ ਰਹਿ ਗਿਆ, ਨਹੀਂ ਤਾਂ ਅਸੀਂ ਅਗਲੇ ਹਫਤੇ ਤੋਂ ਹੜਤਾਲ ਤੇ ਚਲੇ ਜਾਣਾ, ਕਿਉਂਕਿ ਕੋਡ ਆਫ ਕੰਡਕਟ ਕਦੋਂ ਲੱਗ ਜੇ ਇਹਦਾ ਪਤਾ ਕੁਛ ਨਹੀਂਗਾ। ਜੇ ਕੋਡ ਆਫ ਕੰਡਕਟ ਲੱਗ ਗਿਆ, ਫਿਰ ਸਾਡੇ ਪੱਲੇ ਕੀ ਪਿਆ? ਕੁਛ ਤਾਂ ਦੋ ਸਾਨੂੰ, ਕੁਛ ਤਾਂ ਜੇ ਸ਼ਾਂਤ ਰੱਖਣਾ ਚਾਹੁੰਦੇ ਆ, ਨਹੀਂ ਤਾਂ ਫਿਰ ਅਸੀਂ ਆਪਣਾ ਰਾਹ ਲੱਭ ਲਿਆ। ਸੋ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਕਰ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਕਰ ਸਿਆਪਾ ਹਾਏ ਹਾਏ, ਹਾਏ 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 ਹਾਏ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ, ਅੱਗੇ ਮੈਂ ਅਖੀਰ ਚ ਬੋਲਦਾ, ਹੁਣ ਮੈਂ ਪ੍ਰਧਾਨ ਸੀਗਾ, ਇਸ ਕਰਕੇ ਮੈਂ ਮੰਗ ਕੇ ਸਮਾਂ ਲਿਆ। ਤੁਸੀਂ ਆਪਣੇ ਪ੍ਰਧਾਨ ਨੂੰ।